Aaj News Wala ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਸਿੰਘ ਭਗਨੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। I R C C ਨੇ ਕੈਨੇਡਾ ਵਿੱਚ ਚੋਣਵੀਆਂ ਤਕਨੀਕੀ ਕੰਪਨੀਆਂ ਵਾਸਤੇ ਨਵੀਂ ਐਲ ਐਮ I ਮੁਕਤ ਵਰਕ ਪਰਮਿਟ ਦੀ ਪੇਸ਼ਕਸ਼ ਕੀਤੀ ਹੈ। I R C C International Mobility Programme the innovation stream ਦੇ ਤਹਿਤ ਇੱਕ ਨਵਾਂ ਵਰਕ ਪਰਮਿਟ ਪੇਸ਼ ਕੀਤਾ ਹੈ। ਇਨੋਵੇਸ਼ਨ ਸਟਰੀਮ ਇਸ ਤਕਨੀਕੀ ਪ੍ਰਤਿਭਾ ਰਣਨੀਤੀ ਦੇ ਚਾਰ ਥੰਮ੍ਹਾਂ ਵਿੱਚੋਂ ਇੱਕ ਹੈ, ਜੋ ਕਿ ਦੋ ਹਜ਼ਾਰ ਤੇਈ ਵਿੱਚ ਕੈਨੇਡਾ ਨੂੰ ਇੱਕ ਗਲੋਬਲ ਟੈਕ ਲੀਡਰ ਵਜੋਂ ਵਿਕਸਿਤ ਕਰਨ ਵਿੱਚ ਮਦਦ ਕਰਨ ਲਈ ਹੁਨਰਮੰਦ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਲਈ ਸ਼ੁਰੂ ਕੀਤੀ ਗਈ ਸੀ। ਕੁਝ ਕੁਸ਼ਲ ਵਿਦੇਸ਼ੀ ਕਾਮੇ ਹੁਣ ਰੁਜ਼ਗਾਰਦਾਤਾ ਵਿਸ਼ੇਸ਼ ਵਰਕ ਪਰਮਿਟ ਲਈ ਅਰਜ਼ੀ ਦੇਣ ਦੇ ਯੋਗ ਹਨ, ਜੇਕਰ ਉਹਨਾਂ ਨੂੰ ਗਲੋਬਲ ਹਾਈਪਰ ਗਰੋਥ ਪ੍ਰੋਜੈਕਟ ਵਿੱਚ ਭਾਗ ਲੈਣ ਵਾਲੇ ਕਿਸੇ ਵੀ ਰੁਜ਼ਗਾਰਦਾਤਾਵਾਂ ਤੋਂ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ। ਇਸ ਵਿੱਚ ਅੱਠ ਚੁਣੀਆਂ ਕੰਪਨੀਆਂ ਸ਼ਾਮਲ ਕੀਤੀਆਂ ਗਈਆਂ ਨੇ, ਉਹ ਜਿਨ੍ਹਾਂ ਦੀ ਸਰਕਾਰ ਨੇ ਉਦਯੋਗ ਦੇ ਨੇਤਾਵਾਂ ਅਤੇ ਕਾਫੀ ਸੰਭਾਵਨਾ ਅਤੇ ਨਵਨੀਤਕਾਰਾਂ ਵਜੋਂ ਪਹਿਚਾਣ ਕੀਤੀ ਹੈ। ਯੋਗ ਕਾਮੇ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਛੋਟ ਵਾਲਾ ਵਰਕ ਪਰਮਿਟ ਪ੍ਰਾਪਤ ਕਰਨ ਦੇ ਯੋਗ ਹੋਣਗੇ। ਇੱਕ ਐਲ ਐਮ I ਇੱਕ ਦਸਤਾਵੇਜ਼ ਹੈ ਜੋ ਕੈਨੇਡਾ ਦੀ ਸਰਕਾਰ ਦੁਆਰਾ ਕੁਝ ਰੁਜ਼ਗਾਰਦਾਤਾਵਾਂ ਵਿਸ਼ੇਸ਼ ਵਰਕ ਪਰਮਿਟ ਜਾਰੀ ਕਰਨ ਵਿੱਚ ਸਹਾਇਤਾ ਕਰਨ ਲਈ ਲੋੜੀਂਦਾ ਹੈ। ਇਹ ਦਸਤਾਵੇਜ਼ ਰੋਜ਼ਗਾਰ ਅਤੇ ਸਮਾਜਿਕ ਵਿਕਾਸ ਕੈਨੇਡਾ ਦੁਆਰਾ ਜਾਰੀ ਕੀਤਾ ਗਿਆ ਅਤੇ ਕੈਨੇਡੀਅਨ ਲੇਬਰ ਮਾਰਕੀਟ ਤੇ ਵਿਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਤੇ ਰੱਖਣ ਦੇ ਪ੍ਰਭਾਵ ਦਾ ਮੁਲਾਂਕਣ ਕਰਦਾ ਹੈ। ਕਿਸੇ ਮਾਲਕ ਵਿਸ਼ੇਸ਼ ਵਰਕ ਪਰਮਿਟ ਦਾ ਸਮਰਥਨ ਕਰਨ ਲਈ ਇੱਕ ਐਲ ਐਮ I ਦੀ ਦਸਤਾਵੇਜ਼ ਨੂੰ ਸਕਾਰਾਤਮਕ ਜਾਂ ਨਿਰਪੱਖ ਨਤੀਜਾ ਦੇਣਾ ਚਾਹੁੰਦਾ ਹੈ। ਨਵੇਂ ਵਰਕ ਪਰਮਿਟ ਲਈ ਕੌਣ-ਕੌਣ ਯੋਗ ਹੋਣਗੇ? ਇਨੋਵੇਸ਼ਨ ਸਟਰੀਮ ਦੇ ਤਹਿਤ ਵਰਕ ਪਰਮਿਟ ਲਈ ਯੋਗਤਾ ਪੂਰੀ ਕਰਨ ਲਈ ਬਿਨੈਕਾਰ ਨੂੰ ਗਲੋਬਲ ਹਾਈਪਰ ਗਰੋਥ ਪ੍ਰੋਜੈਕਟ ਵਿੱਚ ਭਾਗ ਲੈਣ ਵਾਲੇ ਕਿਸੇ ਵੀ ਰੁਜ਼ਗਾਰਦਾਤਾਵਾਂ ਤੋਂ ਨੌਕਰੀ ਦੀ ਪੇਸ਼ਕਸ਼, ਉੱਚ ਕੁਸ਼ਲ ਕਿੱਤੇ ਵਿੱਚ ਨੌਕਰੀ ਦੀ ਪੇਸ਼ਕਸ਼ ਕਰੋ ਜਿਸ ਵਿੱਚ ਨੈਸ਼ਨਲ ਆਕੂਪੇਸ਼ਨਲ ਵਰਗੀਕਰਨ, ਸਿੱਖਿਆ, ਸਿਖਲਾਈ, ਸਿੱਖਿਆ, ਅਨੁਭਵ ਅਤੇ ਜ਼ਿੰਮੇਵਾਰੀਆਂ ਸ਼੍ਰੇਣੀ ਜ਼ੀਰੋ, ਇੱਕ, ਦੋ ਜਾਂ ਤਿੰਨ ਵਿੱਚ ਅਹੁਦੇ ਸ਼ਾਮਲ ਨੇ। ਜਿਸ ਕਿੱਤੇ ਵਿੱਚ ਉਹ ਕੰਮ ਕਰਨ ਦਾ ਇਰਾਦਾ ਰੱਖਦੇ ਨੇ, ਉਸ ਲਈ ਐਨ ਓ ਸੀ ਦੇ ਰੁਜ਼ਗਾਰ ਲੋੜਾਂ ਵਾਲੇ ਸੈਕਸ਼ਨ ਵਿੱਚ ਨਿਰਧਾਰਤ ਲੋੜੀਂਦੀ ਸਿੱਖਿਆ ਤੇ ਅਨੁਭਵ। ਇਹ ਸਟਰੀਮ ਕੈਨੇਡਾ ਦੇ ਅੰਦਰ ਅਤੇ ਬਾਹਰ ਦੋਵੇਂ ਤਰ੍ਹਾਂ ਦੇ ਯੋਗ ਬਿਨੈਕਾਰਾਂ ਲਈ ਖੁੱਲ੍ਹੀ ਹੈ। ਬਿਨੈਕਾਰ ਆਪਣੇ ਵਰਕ ਪਰਮਿਟ ਤੇ ਤੇਜ਼ ਪ੍ਰੋਸੈਸਿੰਗ ਸਮੇਂ ਲਈ ਵੀ ਯੋਗ ਹੋ ਸਕਦੇ ਨੇ ਜੇਕਰ ਉਹਨਾਂ ਨੂੰ ਇਸ ਕਿੱਤੇ ਲਈ ਨਿਯੁਕਤ ਕੀਤਾ ਗਿਆ। ਉਹ ਐਨ ਓ ਸੀ ਅਤੇ ਟੀਅਰ ਸ਼੍ਰੇਣੀ ਜਾਂ ਜ਼ੀਰੋ ਜਾਂ ਇੱਕ ਦੇ ਅਧੀਨ ਆਉਂਦਾ ਹੈ।
ਨੋਟ ਕਰੋ ਕਿ ਐਨ ਓ ਸੀ ਸਿਸਟਮ ਦੀ ਵਰਤੋਂ ਕੈਨੇਡਾ ਵਿੱਚ ਕਿੱਤਿਆਂ ਦਾ ਵਰਣਨ ਕਰਨ ਅਤੇ ਉਹਨਾਂ ਨੂੰ ਸ਼੍ਰੇਣੀਬੱਧ ਕਰਨ ਲਈ ਕੀਤਾ ਜਾਂਦਾ ਹੈ। ਟੀਅਰ ਦਰਜਾਬੰਦੀ ਸਿਖਲਾਈ, ਸਿੱਖਿਆ, ਤਜਰਬੇ ਤੇ ਭੂਮਿਕਾ ਦੇ ਢੁਕਵੇਂ ਢੰਗ ਨਾਲ ਨਿਭਾਉਣ ਲਈ ਲੋੜੀਂਦੀਆਂ ਜ਼ਿੰਮੇਵਾਰੀਆਂ ਦੁਆਰਾ ਨੌਕਰੀਆਂ ਦਾ ਸਮੂਹ ਕਰਦੀ ਹੈ। ਇਸ ਤੋਂ ਪਹਿਲਾਂ ਬਿਨੈਕਾਰ ਆਪਣੀ ਅਰਜ਼ੀ ਨਵੀਨਤਾ ਸਟ੍ਰੀਮ ਵਿੱਚ ਜਮ੍ਹਾਂ ਕਰਾਉਣ ਅਤੇ ਉਹਨਾਂ ਦੇ ਮਾਲਕਾਂ ਨੂੰ ਇਹ ਕਰਨਾ ਚਾਹੀਦਾ ਹੈ। ਰੁਜ਼ਗਾਰ ਦੀ ਪੇਸ਼ਕਸ਼ ਜਮ੍ਹਾਂ ਕਰੋ, ਦੋ ਸੌ ਤੀਹ ਡਾਲਰ ਕੈਨੇਡੀਅਨ ਰੁਜ਼ਗਾਰ ਦੀ ਪਾਲਣਾ ਫੀਸ ਦੀ ਭੁਗਤਾਨ ਕਰੋ ਅਤੇ ਕਰਮਚਾਰੀ ਜਾਂ ਸੰਭਵੀ ਕਰਮਚਾਰੀ ਨੂੰ ਰੁਜ਼ਗਾਰ ਨੰਬਰ ਦੀ ਪੇਸ਼ਕਸ਼ ਦਿਓ। ਇਸ ਧਾਰਾ 'ਚ ਚੁਣੇ ਗਏ ਰੁਜ਼ਗਾਰਦਾਤਾ ਕੌਣ ਨੇ? ਕੈਨੇਡਾ ਸਰਕਾਰ ਦੁਆਰਾ ਨਿਮਨਲਿਖਤ ਰੁਜ਼ਗਾਰਦਾਤਾਵਾਂ ਨੂੰ ਉਹਨਾਂ ਦੇ ਉਦਯੋਗਿਕ ਨਮਨੀਤਾ ਟੀਚੇ ਅਨੁਸਾਰ ਪਛਾਣਿਆ ਗਿਆ। ਕੰਪਨੀ ਕੰਪਨੀ ਦਾ ਸੰਖੇਪ। ਐਡਾ ਸਪੋਰਟ ਇੰਕ ਟੋਰਾਂਟੋ ਵਿੱਚ ਸਥਿਤ ਇੱਕ ਏ ਆਈ ਸੰਚਾਲਿਤ ਕੰਪਨੀ ਹੈ ਜੋ ਗ੍ਰਾਹਕ ਸੇਵਾ ਨੂੰ ਏਜੰਟ ਤੋਂ ਪਹਿਲਾਂ ਏ ਆਈ ਪਹਿਲੇ ਵਿੱਚ ਬਦਲਣ ਦੀ ਕੇਂਦਰਿਤ ਕਰਦਾ ਹੈ ਤੇ ਉਹ ਇੱਕ ਏ ਆਈ ਸੰਚਾਲਿਤ ਪਲੇਟਫਾਰਮ ਪ੍ਰਦਾਨ ਕਰਦੇ ਨੇ ਜੋ ਕੰਪਨੀਆਂ ਨੂੰ ਵੱਖ-ਵੱਖ ਭਾਸ਼ਾਵਾਂ, ਚੈਨਲ ਤੇ ਗ੍ਰਾਹਕ ਸਹਾਇਤਾ ਪ੍ਰਸਾਰ ਕਿਰਿਆਵਾਂ ਨੂੰ ਆਪਣੇ ਆਪ ਸੰਭਾਲਣ ਦੇ ਯੋਗ ਬਣਾਉਂਦਾ ਹੈ। ਐਡ ਦੇ ਪਲੇਟਫਾਰਮ ਨੂੰ ਬਹੁਤ ਚੈਨਲ ਆਟੋਮੇਸ਼ਨ ਦਾ ਸਮਰਥਨ ਕਰਨ ਲਈ ਜਨਰੇਟਿਵ ਏ ਆਈ ਅਤੇ ਵੌਇਸ ਸਮਰੱਥਾ ਸ਼ਾਮਲ ਨੇ, ਕਾਰੋਬਾਰਾਂ ਨੂੰ ਉਡੀਕ ਸਮਾਂ ਘਟਾਉਣ ਅਤੇ ਵਿਅਕਤੀਗਤ ਗ੍ਰਾਹਕ ਅਨੁਭਵ ਬਣਾਉਣ ਵਿੱਚ ਮਦਦ ਕਰਦਾ ਹੈ। ਦੂਜੀ ਕੰਪਨੀ ਅਲਾਈ ਕੇਅਰ। ਅਲਾਈ ਕੇਅਰ ਹੋਮ ਕੇਅਰ ਏਜੰਸੀਆਂ ਨੂੰ ਯੋਜਨਾਬੱਧ ਅਤੇ ਪ੍ਰਬੰਧਨ ਵਿੱਚ ਸੁਧਾਰ ਲਈ ਇੱਕ ਏ ਆਈ ਸੰਚਾਲਿਤ ਪਲੇਟਫਾਰਮ ਪ੍ਰਦਾਨ ਕਰਦਾ ਹੈ। ਪਲੇਟਫਾਰਮ ਸਮਾਂ ਸਾਰਣੀ, ਸਮਾਂ ਰਿਪੋਰਟਿੰਗ, ਕਲੀਨਿਕਲ ਦਸਤਾਵੇਜ਼ ਅਤੇ ਮਰੀਜ਼ਾਂ ਦੀ ਨਿਗਰਾਨੀ ਨੂੰ ਵਧਾਉਂਦਾ ਹੈ, ਜਿਸ ਨਾਲ ਪ੍ਰਦਾਨਦਾਤਾਵਾਂ ਨੂੰ ਬਿਹਤਰ ਦੇਖਭਾਲ ਪ੍ਰਦਾਨ ਕਰਨ ਅਤੇ ਮਰੀਜ਼ਾਂ ਦੇ ਨਤੀਜਿਆਂ ਨੂੰ ਬਿਹਤਰ ਬਣਾਉਣ ਦੀ ਇਜਾਜ਼ਤ ਮਿਲਦੀ ਹੈ। ਆਇਆਕਾਰਟ ਦੇ ਟੂਲ ਗ੍ਰਾਹਕ ਨੂੰ ਆਪਰੇਟਿੰਗ ਖਰਚਿਆਂ ਨੂੰ ਘਟਾਉਣ, ਪ੍ਰਤੀਕੂਲ ਘਟਨਾਵਾਂ ਦਾ ਪਤਾ ਲਗਾਉਣ ਅਤੇ ਹਸਪਤਾਲ ਦੇ ਮੁੜ ਦਾਖਲੇ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ। ਤੀਸਰੇ ਨੰਬਰ ਤੇ ਕੰਪਨੀ ਹੈ ਸੈਲਕਰਾਟਾ। ਮਾਂਟਰੀਅਲ ਕਿਊਬਿਕ ਸਥਿਤ ਇਮਿਊਨੇਸ਼ਨ। ਸੈਲਕਰਾਟਾ ਮਾਂਟਰੀਅਲ ਕਿਊਬਿਕ ਵਿੱਚ ਸਥਿਤ ਇਮਿਊਨਿਟੀ ਨਿਗਰਾਨੀ, ਹੋਸਟ ਪੈਥੋਲੋਜੀ, ਪ੍ਰੋਟੀਓਮਿਕਸ ਅਤੇ ਜੀਨੋਮਿਕਸ ਵਿੱਚ ਕਸਟਮ ਟੈਸਟਿੰਗ ਹੱਲ ਅਤੇ ਅੰਤ ਤੋਂ ਅੰਤ ਨਮੂਨਾ ਮਾਪ ਸੇਵਾ ਪ੍ਰਦਾਨ ਕਰਕੇ ਸੁੱਧ ਦਵਾਈਆਂ ਵਿੱਚ ਮੁਹਾਰਤ ਰੱਖਦਾ। ਕੰਪਨੀ ਜੈਨੇਟਿਕ ਜੀਵ ਵਿਗਿਆਨ ਅਤੇ ਵਾਤਾਵਰਣ ਕਾਰਕਾਂ ਦੀ ਪਹਿਚਾਣ ਕਰਨ ਵਿੱਚ ਬਾਇਓਮਾਰਕ ਖੋਜ ਵਿੱਚ ਮੁਹਾਰਤ ਦੀ ਵਰਤੋਂ ਕਰਦੀ ਹੈ, ਜੋ ਇਲਾਜਾਂ ਪ੍ਰਤੀ ਮਰੀਜ਼ਾਂ ਦੇ ਜਵਾਬ ਦੇ ਪ੍ਰਭਾਵ ਕਰਦੇ ਨੇ ਤੇ ਵਿਅਕਤੀਆਂ ਦੇ ਲਈ ਵਧੇਰੇ ਨਿਸ਼ਾ ਵਿਅਕਤੀਆਂ ਦੇ ਲਈ ਵਧੇਰੇ ਨਿਸ਼ਾਨਾ ਉਪਚਾਰਾਂ ਨੂੰ ਸਮਰੱਥ ਬਣਾਉਂਦਾ ਹੈ। ਕਲੇਰੀਅੰਸ ਮੋਬਾਈਲ ਹੈਲਥ। ਬ੍ਰਿਟਿਸ਼ ਕੋਲੰਬੀਆ ਵਿੱਚ ਸਥਿਤ ਕਲੇਰੀਅੰਸ ਮੋਬਾਈਲ ਹੈਲਥ ਦਾ ਉਦੇਸ਼ ਉੱਚ ਪ੍ਰਦਾਨ, ਕਿਫਾਇਤੀ ਅਤੇ ਵਰਤੋਂ ਵਿੱਚ ਆਸਾਨ ਏ ਆਈ ਸੰਚਾਲਿਤ ਹੱਲਾਂ ਨਾਲ ਮੈਡੀਕਲ ਇਮੇਜਿਸ ਨੂੰ ਹਰ ਥਾਂ ਤੇ ਪਹੁੰਚਾਉਣ ਹਰ ਥਾਂ ਪਹੁੰਚਾਉਣ ਯੋਗ ਬਣਾਉਣ ਅਤੇ ਨਵੀਨਤਾ ਦੁਆਰਾ ਸਥਾਪਿਤ ਕਰਨਾ, ਜਿਨ੍ਹਾਂ ਨੇ ਪਹਿਲਾ ਪੀਸੀ ਆਧਾਰਿਤ ਅਲਟਰਾਸਾਊਂਡ ਪਲੇਟਫਾਰਮ ਟੱਚ ਸਕਰੀਨ ਅਲਟਰਾਸਾਊਂਡ ਸਿਸਟਮ ਬਣਾਇਆ ਅਤੇ ਕਲਾਸੀਕਲ ਅਤੇ ਕਲੀਅਰੈਂਸ ਅਲਟਰਾਸਾਊਂਡ ਤਕਨਾਲੋਜੀ ਨੂੰ ਛੋਟਾ ਕਰਨ ਤੇ ਧਿਆਨ ਕੇਂਦਰਿਤ ਕਰਦਾ। ਵੱਖ-ਵੱਖ ਵਿਸ਼ੇਸ਼ਤਾਵਾਂ ਵਿੱਚ ਵਰਤੋਂ ਲਈ ਉੱਚ ਪ੍ਰਤੀਭਾਸ਼ਾ point of care wireless system ਵਿਕਸਿਤ ਕਰਦੀ ਹੈ। ਮਰੀਜ਼ਾਂ ਦੀ ਦੇਖਭਾਲ ਨੂੰ ਵਧਾਉਣ, ਕਲੀਨਿਕਲ ਸੇਵਾਵਾਂ ਨੂੰ ਵਿਸਤਾਰ ਕਰਨਾ ਅਤੇ ਡਾਕਟਰੀ ਅਭਿਆਸਾਂ ਦੇ ਲਈ ਰੀਅਲ ਟਾਈਮ ਇਮੇਜਸ ਪ੍ਰਦਾਨ ਕਰਦੀ ਹੈ। ਕਲੀਓ ਬਰਨਬੀ ਬ੍ਰਿਟਿਸ਼ ਕੋਲੰਬੀਆ ਵਿੱਚ ਸਥਿਤ ਹੈ, ਇੱਕ ਕਾਨੂੰਨੀ ਤਕਨਾਲੋਜੀ ਕੰਪਨੀ ਹੈ ਜੋ ਆਪਣੇ ਕਲਾਊਡ ਆਧਾਰਿਤ ਸਾਫਟਵੇਅਰ ਦੇ ਨਾਲ ਕਾਨੂੰਨੀ ਉਦਯੋਗ ਅਤੇ ਡਿਜੀਟਲ ਪਰਿਵਰਤਨ ਦੀ ਅਗਵਾਈ ਕਰ ਰਹੀ ਹੈ। ਕਲੀਓ ਦਾ ਪਲੇਟਫਾਰਮ ਵੱਖ-ਵੱਖ ਕਾਰਜਾਂ ਦਾ ਪ੍ਰਬੰਧਨ ਕਰਨ ਵਿੱਚ ਕਾਨੂੰਨੀ ਫਰਮਾਂ ਦਾ ਮਦਦ ਕਰਦਾ, ਜਿਸ ਵਿੱਚ ਕਲਾਇੰਟ ਇੰਟੇਕ, ਸੰਪਰਕ ਪ੍ਰਬੰਧਨ, ਕੈਲੰਡਰ, ਦਸਤਾਵੇਜ਼ ਪ੍ਰਬੰਧਨ, ਸਮਾਂ ਸੰਭਾਲ, ਬਿਲਿੰਗ, ਭੁਗਤਾਨ ਤੇ ਟਰਸਟ ਅਕਾਊਂਟ ਸ਼ਾਮਲ ਨੇ। ਦ ਟੇਚਨੇ ਫਾਰਮਾਸਿਊਟੀਕਲ ਗਰੁੱਪ ਡੀ ਪੀ ਜੀ ਮਰੀਜ਼ਾਂ ਦੀ ਸਿਹਤ ਅਤੇ ਜੀਵਨ ਦੀ ਗੁਣਵੱਤਾ ਨੂੰ ਬਿਹਤਰ ਬਣਾਉਣ ਲਈ ਨਵੀਆਂ ਦਵਾਈਆਂ ਵਿਕਸਿਤ ਕਰਦਾ ਹੈ। ਰਣਨੀਤਿਕ ਗੱਠਜੋੜ ਦੁਆਰਾ ਪੰਜਾਹ ਤੋਂ ਵੱਧ ਦੇਸ਼ਾਂ ਵਿੱਚ ਇਲਾਜ ਨਿਰਯਾਤ ਕਰਦਾ ਹੈ। ਕੈਨੇਡਾ ਵਿੱਚ ਇੱਕ ਵਿਲੱਖਣ ਵਪਾਰਕ ਮੰਡਲ ਕੰਪਨੀ ਬਨੇਵਿਲ ਕਿਊਬਕ ਦੇ ਵਿੱਚ ਆਧਾਰਿਤ ਹੈ। ਲਾਈਟ ਸਪੀਡ ਕਮਰਸ ਦੋ ਹਜ਼ਾਰ ਪੱਚੀ ਵਿੱਚ ਮੌਂਟਰੀਅਲ ਦੇ ਅੰਦਰ ਸਥਾਪਿਤ ਰੀਅਲਟਰਾਂ ਅਤੇ ਰੈਸਟੋਰੈਂਟਾਂ ਨੂੰ ਸੰਚਾਲਿਤ ਨੂੰ ਸੁਚਾਰੂ ਰੂਪ ਬਣਾਉਣ ਅਤੇ ਗ੍ਰਾਹਕਾਂ ਦੇ ਅਨੁਭਵ ਨੂੰ ਵਧਾਉਣ ਵਿੱਚ ਮਦਦ ਕਰਨ ਲਈ ਤਕਨਾਲੋਜੀ ਹੱਲ ਪ੍ਰਦਾਨ ਕਰਦਾ ਹੈ। ਕੰਪਨੀ ਇੱਕ ਪਲੇਟਫਾਰਮ ਪੇਸ਼ ਕਰਦੀ ਹੈ ਜੋ ਇਨ ਸਟੋਰ ਅਤੇ ਆਨਲਾਈਨ ਲੈਣ ਦੇਣ, ਵਸਤੂ ਸੂਚੀ ਅਪਡੇਟ ਅਤੇ ਈਮੇ ਬ੍ਰਾਂਡਡ ਭੁਗਤਾਨਾਂ ਲਈ ਪ੍ਰਬੰਧਨ ਸਾਧਨਾਂ ਨੂੰ ਏਕੀਕ੍ਰਿਤ ਕਰਨ ਆ, ਜਿਸ ਨਾਲ ਕਾਰੋਬਾਰਾਂ ਨੂੰ ਇੱਕ ਸਿਸਟਮ ਤੋਂ ਸਾਰੇ ਪਹਿਲੂਆਂ ਦਾ ਪ੍ਰਬੰਧਨ ਕਰਨ ਦੀ ਇਜਾਜ਼ਤ ਮਿਲਦੀ ਹੈ। ਕੰਪਨੀ ਮੁੱਖ ਤੌਰ ਤੇ ਛੋਟਾ ਤੇ ਦਰਮਿਆਨੇ ਆਕਾਰ ਦੇ ਕਾਰੋਬਾਰ ਵਿੱਚ ਸੇਵਾ ਪ੍ਰਦਾਨ ਕਰਦੀ ਹੈ। ਵੀਵੀ ਫਸਲ ਸੁਰੱਖਿਆ ਮਿਸੀਸਾਗਾ ਅੰਟਾਰੀਓ ਦੇ ਵਿੱਚ ਸਥਿਤ ਵੀਵੀ ਫਸਲ ਸੁਰੱਖਿਆ ਫਸਲ ਸੁਰੱਖਿਆ ਉਤਪਾਦ ਵਿਕਸਿਤ ਕਰਦੀ ਹੈ, ਜੋ ਕਿਸਾਨਾਂ ਨੂੰ ਵਾਤਾਵਰਣ ਦੇ ਪ੍ਰਭਾਵ ਨੂੰ ਘੱਟ ਕਰਦੇ ਹੋਏ ਫਸਲ ਦੀ ਗੁਣਵੱਤਾ ਵਿੱਚ ਸੁਧਾਰ ਕਰਨ ਵਿੱਚ ਮਦਦ ਕਰਦੀ ਹੈ। ਆਪਣੇ ਪੇਟੈਂਟ ਕੀਤੇ ਐਲੋਪਰਸ ਟੈਕਨੋਲੋਜੀ ਦੀ ਵਰਤੋਂ ਕਰਦੇ ਹੋਏ ਵੀਵੀ ਸਮਰਥਨ ਸਮੱਗਰੀ ਪ੍ਰਦਾਨ ਕਰਦਾ ਹੈ ਜਿੱਥੇ ਲੋੜ ਹੁੰਦੀ ਹੈ, ਪ੍ਰਭਾਵਾਂ ਨੂੰ ਬਿਹਤਰ ਬਣਾਉਣ ਦੇ ਲਈ ਅਤੇ ਪੌਦਿਆਂ ਅਤੇ ਵਾਤਾਵਰਣ ਲਈ ਜੋਖਮ ਨੂੰ ਘਟਾਉਂਦਾ ਹੈ। ਇਹ ਤਕਨਾਲੋਜੀ ਵੀਵੀ ਉਤਪਾਦਾਂ ਨੂੰ ਹੋਰ ਰਸਾਇਣਿਕ ਖਾਦਾਂ ਤੇ ਸੂਖਮ ਪੋਸ਼ਕ ਤੱਤਾਂ ਨਾਲ ਸੁਰੱਖਿਅਤ ਢੰਗ ਦੇ ਨਾਲ ਰਲਾਉਣ ਦੀ ਵੀ ਇਜਾਜ਼ਤ ਦਿੰਦੀ ਹੈ, ਜਿਸ ਨਾਲ ਕਿਸਾਨਾਂ ਨੂੰ ਸਮੇਂ, ਬਾਲਣ ਸਰੋਤਾਂ ਦੀ ਬੱਚਤ ਤੇ ਪਾਸਿਓਂ ਇਲਾਜ ਲਾਗੂ ਕਰਨ ਦੇ ਯੋਗ ਬਣਾਉਂਦੀ ਹੈ। ਨਵੀਂ ਪਹਿਲਕਦਮੀ ਬਾਰੇ ਹੋਰ ਜਾਣਨ ਵਾਲੇ ਉਮੀਦਵਾਰ Immigration Refugee and Citizenship Canada I R C C the website ਤੇ ਵੀ ਜਾ ਸਕਦੇ ਨੇ। ਵਰਕ ਪਰਮਿਟ ਜਾਂ ਐਲ ਐਮ I ਨਾਲ ਸੰਬੰਧਿਤ ਤਾਜ਼ਾ ਤਬਦੀਲੀਆਂ। ਇਹ ਨਵਾਂ ਪਰਮਿਟ ਅਜਿਹੇ ਸਮੇਂ ਆਇਆ ਜਦੋਂ ਵਰਕ ਪਰਮਿਟ ਅਤੇ ਐਲ ਐਮ I ਤੇ ਪ੍ਰਬੰਧ ਪਾਬੰਦੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਛੱਬੀ ਅਗਸਤ ਨੂੰ ਕੈਨੇਡੀਅਨ ਸਰਕਾਰ ਨੇ ਘੋਸ਼ਣਾ ਕੀਤੀ ਹੈ ਕਿ ਉਹ ਹੁਣ ਕੈਨੇਡੀਅਨ ਸ਼ਹਿਰਾਂ ਵਿੱਚ ਘੱਟੋ ਘੱਟ ਤਨਖਾਹ ਵਾਲੇ ਐਲ ਐਮ I ਦੀ ਪ੍ਰਤੀਕਿਰਿਆ ਨਹੀਂ ਕਰੇਗੀ। ਨੀਤੀ ਬਦਲਾਵ ਨਹੀਂ ਦੱਸਿਆ ਗਿਆ। ਛੇ ਪਰਸੈਂਟ ਜਾਂ ਇਸ ਤੋਂ ਵੱਧ ਦੀ ਬੇਰੁਜ਼ਗਾਰੀ ਦਰ ਵਾਲੇ ਜਨਗਣਨਾ ਮੈਟਰੋਪੋਲੀਟਨ ਖੇਤਰ ਪ੍ਰਭਾਵਿਤ ਹੋਣਗੇ। ਭੋਜਨ ਸੁਰੱਖਿਆ ਖੇਤਰਾਂ ਜਿਵੇਂ ਕਿ ਪ੍ਰਾਇਮਰੀ ਖੇਤੀਬਾੜੀ, ਫੂਡ ਪ੍ਰੋਸੈਸਿੰਗ, ਮੱਛੀ ਪ੍ਰੋਸੈਸਿੰਗ ਦੇ ਨਾਲ ਉਸਾਰੀ ਅਤੇ ਸਿਹਤ ਸੰਭਾਲ ਵਿੱਚ ਨੌਕਰੀਆਂ ਲਈ ਕੁਝ ਅਪਵਾਦ ਕੀਤੇ ਜਾਣਗੇ। ਤੇ ਉੱਥੇ ਦੱਸ ਦਈਏ ਕਿ ਕੈਨੇਡਾ ਵਿੱਚ ਸੈਲਾਨੀਆਂ ਨੂੰ ਹੁਣ ਨੌਕਰੀ ਸੰਬੰਧਿਤ ਵਰਕ ਪਰਮਿਟ ਲਈ ਅਰਜ਼ੀ ਦੇਣ ਦੀ ਇਜਾਜ਼ਤ ਨਹੀਂ ਹੋਵੇਗੀ। ਕੈਨੇਡਾ ਵਿੱਚ ਐਲ ਐਮ I processing ਵਿੱਚ ਹਾਲੀਆ ਤਬਦੀਲੀ ਤੋਂ ਇਲਾਵਾ ਸਰਕਾਰ ਨੇ ਅਸਥਾਈ ਕੋਵਿਡ ਯੁੱਗ ਵਰਕ ਪਰਮਿਟ ਨੀਤੀ ਨੂੰ ਵਾਪਸ ਲੈ ਲਿਆ, ਜਿਸ ਨਾਲ ਕੁਝ ਸੈਲਾਨੀ ਦੇਸ਼ ਦੇ ਅੰਦਰ ਨੌਕਰੀ ਸਮਰਪਿਤ ਵਰਕ ਪਰਮਿਟ ਲਈ ਅਰਜ਼ੀ ਦੇ ਸਕਦੇ ਸਨ। ਹਾਲਾਂਕਿ ਦੇਸ਼ ਵਿੱਚ ਸੈਲਾਨੀ ਅਜੇ ਵੀ ਦੇਸ਼ ਦੇ ਅੰਦਰ ਹੋਰ ਕਿਸਮ ਦੇ ਵਰਕ ਪਰਮਿਟ ਲਈ ਅਰਜ਼ੀ ਦੇ ਸਕਦੇ ਨੇ, ਉਹ ਹੁਣ ਨੌਕਰੀ ਸਮਰਪਿਤ ਵਰਕ ਪਰਮਿਟ ਲਈ ਅਰਜ਼ੀ ਨਹੀਂ ਦੇ ਸਕਣਗੇ। ਇੱਕ ਐਲ ਐਮ I ਦੇ ਨਾਲ ਜਾਂ ਬਿਨਾਂ। ਕੈਨੇਡਾ ਦੇ ਵਰਕ ਪਰਮਿਟ ਵਿੱਚ ਇਹ ਹਾਲੀਆ ਬਦਲਾਵ ਦੇਸ਼ ਦੀ ਇਨੋਵੇਸ਼ਨ ਸਟਰੀਮ ਦੇ ਆਲੇ ਦੁਆਲੇ ਸਭ ਤੋਂ ਤਾਜ਼ਾ ਘੋਸ਼ਣਾ ਦੇ ਉਲਟ ਆਈਆਂ ਨੇ ਤੇ ਇਹਨਾਂ ਕੰਪਨੀਆਂ ਅਤੇ ਤਕਨੀਕੀ ਖੇਤਰਾਂ ਨੂੰ ਵਧੇਰੇ ਵਿਆਪਕ ਰੂਪ ਵਿੱਚ ਸਮਰਥਨ ਦੇਣ ਲਈ ਵਿਦੇਸ਼ੀ ਪ੍ਰਤਿਭਾ ਨੂੰ ਨਿਵੇਸ਼ ਕਰਨ ਅਤੇ ਨਿਯੁਕਤ ਕਰਨ ਦੀ ਕੈਨੇਡਾ ਦੀ ਇੱਛਾ ਉਜਾਗਰ ਕਰਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਉਹ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala dot com ਦੇ ਨਾਲ।